ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਤੇ ਅੱਜ ਵਲੌਗ ਆਪਾਂ ਸ਼ਾਮ ਨੂੰ ਸ਼ੁਰੂ ਕਰਨ ਲੱਗੇ ਆ। ਤੇ ਹੁਣ ਮੈਂ ਸਬਜ਼ੀ ਨੂੰ ਲਾਇਆ ਸੀ ਤੜਕਾ, ਆਲੂ ਮਟਰ ਦੀ ਸਬਜ਼ੀ ਬਣਾ ਲਈ ਆਪਾਂ। ਤੇ ਉਸ ਤੋਂ ਬਾਅਦ ਮਾਂਜਣੇ ਆ ਭਾਂਡੇ। ਤੇ ਇੱਥੋਂ ਆਪਾਂ ਲਿਆਂਦਾ ਸੀ ਫਰੈਸ਼ ਆਪਣੇ ਵਾੜੇ ਦਾ ਧਨੀਆ ਲੈ ਕੇ ਆਂਦਾ ਸੀਗਾ। ਤੇ ਇਹਨੂੰ ਕਰਦੇ ਆਪਾਂ ਸਾਫ਼ ਤੇ ਸਬਜ਼ੀ ਦੇ ਵਿੱਚ ਪਾਵਾਂਗੇ ਧਨੀਆ। ਤੇ ਬਣੇ ਰਹੋ ਵਲੌਗ ਦੇ ਨਾਲ। ਅੱਜ ਜਿਹੜਾ ਮੌਸਮ ਸੀਗਾ ਅੱਜ ਠੀਕ ਸੀਗਾ, ਧੁੱਪ ਨਿਕਲੀ ਸੀਗੀ ਬਹੁਤ ਵਧੀਆ। ਇਹਦੇ ਨਾਲ ਸਾਰੇ ਕੱਪੜੇ ਅੱਜ ਸੁੱਕ ਗਏ। ਤੇ ਹੁਣ ਆਪਾਂ ਉਹਨਾਂ ਨੂੰ ਕਰਤਾ ਪ੍ਰੈਸ, ਪ੍ਰੈਸ ਕਰਕੇ ਆਪਾਂ ਲਾਤੀਆਂ ਤੈਹਾਂ। ਤੇ ਜਿਹੜੇ ਬਿਨਾਂ ਪ੍ਰੈਸ ਕਰਨ ਤੋਂ ਸੀਗੇ, ਜਿਵੇਂ ਕਿ ਟੀ ਸ਼ਰਟਸ ਵਗੈਰਾ ਸੀਗੀਆਂ, sweat shirt sorry sweat shirt ਵਗੈਰਾ ਸੀਗੀਆਂ, ਉਹ ਸਾਰੀਆਂ ਆਪਾਂ ਰੱਖਤੀਆਂ, ਤੈਅ ਕਰਤੀਆਂ। ਤੇ ਨਵਰੀਤ ਨੇ ਅੱਜ ਧੋਤੇ ਸੀ ਵਾਲ, ਤੇ ਅੱਜ ਫਿਰ ਉਹਦੇ ਵਾਲਾਂ ਨੂੰ ਤੇਲ ਲਾ ਕੇ ਜੰਪਿੰਗ ਕਰਕੇ ਫਿਰ ਉਹਦੇ ਵਾਲਾਂ ਦੀ ਗੁੱਤਾਂ ਕੀਤੀਆਂ, ਕਿਉਂਕਿ ਕੱਲ੍ਹ ਨੂੰ ਫਿਰ ਉਹਦੀਆਂ ਔਨਲਾਈਨ ਕਲਾਸਾਂ ਲੱਗਣੀਆਂ ਸੀਗੀਆਂ। ਤੇ ਅੱਜ ਖਾਸ ਕੁਛ ਨਹੀਂ ਕੀਤਾ, ਬਸ ਵਿਹੜਾ ਧੋਤਾ, ਕਿਉਂਕਿ ਸ਼ੋਰਾ ਪਾਣੀ ਦੇ ਵਿੱਚ ਤਾਂ ਉਹ ਨਾ ਵਾਈਟ ਵਾਈਟ ਜਿਹਾ ਹੋ ਜਾਂਦਾ, ਤਾਂ ਫਿਰ ਵਿਹੜਾ ਵੀ ਧੋਤਾ। ਤੇ ਬਸ ਅੱਜ ਸਟਿਚਿੰਗ ਤੇ ਨਹੀਂ ਲੱਗਾ ਗਿਆ, ਕਿਉਂਕਿ ਅੱਜ ਛੋਟੇ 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 ਕੰਮ ਜਿਹੜੇ ਧੁੱਪ ਕਰਕੇ ਕਰਨੇ ਸੀਗੇ ਉਹ ਕੀਤੇ, ਨਹੀਂ ਤਾਂ ਫਿਰ ਸਟਿਚਿੰਗ ਲਈ ਬੈਠਦੇ ਆ। ਉਹ ਸੂਟ ਦੀ ਕਟਿੰਗ ਕੀਤੀ ਪਈ ਆ, ਜੇ ਟਾਈਮ ਲੱਗਾ ਤਾਂ ਸ਼ਾਮ ਨੂੰ ਆਪਾਂ ਸ਼ਾਇਦ ਮਸ਼ੀਨ ਤੇ ਬੈਠੀਏ, ਸਟਿਚਿੰਗ ਕਰੀਏ, ਕਿਉਂਕਿ ਸੂਟ ਵੀ ਦੇਣੇ ਹੁੰਦੇ ਆ, ਕਸਟਮਰ ਮੰਗਦੇ ਆ। ਤੇ ਹੁਣ ਆਪਾਂ ਜਿਹੜਾ ਧਨੀਆ ਸੀ ਉਹਨੂੰ ਲਿਆ ਸਵਾਰ, ਉਹਦੇ 'ਚ ਜਿਹੜੇ ਘਾਹ ਸੀਗਾ ਉਹ ਆਪਾਂ ਦਿੱਤਾ ਕੱਢ, ਕਿਉਂਕਿ ਕਈ ਵਾਰ ਤੋੜਨ ਲੱਗਿਆ ਤੋਂ ਘਾਹ ਵਿੱਚ ਆ ਜਾਂਦਾ। ਤਾਂ ਜਦੋਂ ਵੀ ਆਪਣੀ ਸਬਜ਼ੀ ਬਣਦੀ ਆ ਤਾਂ ਆਪਾਂ ਧਨੀਆ ਵਿੱਚ ਪਾ ਦਾਂਗੇ। ਨਵਰੀਤ ਨੂੰ ਅੱਜ ਬਿਠਾਇਆ ਬਿਸਤਰੇ ਦੇ ਵਿੱਚ, ਰਜਾਈ 'ਚ ਬਿਠਾਇਆ, ਕਿਉਂਕਿ ਅੱਜ ਉਹਦੇ ਵਾਲ ਧੋਤੇ ਸੀਗੇ ਤੇ ਠੰਡ ਆ ਤੇ ਕਿਤੇ ਬਿਮਾਰ ਨਾ ਹੋ ਜੇ। ਉਹ ਅੱਜ ਬੈਠੀ ਰਜਾਈ ਦੇ ਵਿੱਚ। ਤੇ ਸਰਾਂ ਸਾਹਿਬ ਗਏ ਵੇ ਆ ਸਟੈਂਡ ਤੇ। ਵੈਸੇ ਤਾਂ ਉਹਨਾਂ ਨੂੰ ਛੁੱਟੀਆਂ ਹੋ ਗਈਆਂ ਤੇ ਪਰ ਉਹ ਕਿੱਥੇ ਵਿਹਲੇ ਰਹਿ ਸਕਦਾ ਬੰਦਾ, ਕੰਮ ਤਾਂ ਜ਼ਰੂਰੀ ਆ, ਸਾਰੇ ਕਰਨੇ ਪੈਂਦੇ ਆ। ਤੇ ਅੱਜ ਉਹ ਗਏ ਆ ਸਟੈਂਡ ਤੇ, ਕਿਉਂਕਿ ਆਪਣੀਆਂ ਅਰਬਾਨੀਆਂ ਉੱਥੇ ਹੁੰਦੀ ਆ ਤੇ ਫਿਰ ਉਹ ਕੋਈ ਗੇੜਾ ਆ ਜਾਂਦਾ ਤਾਂ ਬੁਕਿੰਗ ਕਰਨੀ ਪੈਂਦੀ ਆ। ਤੇ ਆਪਾਂ ਧਨੀਆ ਲਿਆ ਸਾਰਾ ਸਵਾਰ, ਹੁਣ ਆਪਾਂ ਇਹਨੂੰ ਪਾਵਾਂਗੇ ਸਬਜ਼ੀ ਦੇ ਵਿੱਚ। ਨਾ ਛੁੱਟੀਆਂ ਦੋ ਮਹੀਨੇ ਦੀਆਂ ਕੱਲ੍ਹ ਹੀ ਦੱਸਿਆ ਸੀ ਨਾ ਤੁਸੀਂ?
ਅੱਜ ਹੋਈਆਂ।
ਕੱਲ੍ਹ ਦੱਸਿਆ ਸੀਗਾ ਤੁਸੀਂ।
ਅੱਜ ਅੱਜ ਦੱਸਿਆ ਹੀ ਹੋਈਆਂ, ਕੱਲ ਸੀ।
ਹਾਂ, ਨਹੀਂ, ਅੱਜ ਕੱਲ੍ਹ ਹੀ ਦੱਸਿਆ ਸੀ, ਕੱਲ੍ਹ ਦੇ ਵਲੌਗ 'ਚ ਆਪਾਂ ਦੱਸੀ ਆ।
ਨਹੀਂ, ਅੱਜ ਦੱਸਿਆ ਹੀ ਹਾਂ।
ਤੇ ਇਹ ਜੱਟ ਨੂੰ ਦੋ ਮਹੀਨੇ ਦੀਆਂ ਛੁੱਟੀਆਂ ਹੋਈਆਂ ਸੀ ਤੇ ਹੁਣ ਆਇਆ। ਹੁਣ ਛੁੱਟੀਆਂ 'ਚ ਵੀ ਦੇਖੋ ਸਾਢੇ ਅੱਠ ਹੋ ਗਏ ਟਾਈਮ।
ਆਪਾਂ ਵਿਹਲੇ ਵਾਲਾ। ਉਹ ਛੁੱਟੀਆਂ ਫਿਰ।
ਹਾਂ ਵੇਖੋ।
ਛੁੱਟੀਆਂ 'ਚ ਘੁੰਮਣ ਜਾਣਾ, ਪਰ ਇਹ ਘੁੰਮਣ ਨਹੀਂ, ਛੁੱਟੀਆਂ 'ਚ ਘੁੰਮਣ ਨਹੀਂ ਜਾਣਾ, ਦੂਰ ਕਿਤੇ ਨਹੀਂ ਜਾਂਦੇ ਗੇ।
ਯਾਰ ਬੰਦ ਕਰ ਲੈ, ਮੈਨੂੰ ਮੈਨੂੰ ਲੋਅਰ ਪਾ ਲੈਣ।
ਇਹ ਜਾਂਦੇ ਆ ਫਰੀਦਕੋਟ, ਫਰੀਦਕੋਟ 'ਚ ਅਸੀਂ ਰਹਿੰਦੇ ਆ। ਹੈਂ, ਇਹ ਜਾਂਦੇ ਆ ਮੋਗਾ, ਮੋਗਾ ਥੋੜਾ ਜਿਹਾ ਦੂਰ ਹੀ ਆ। ਹਾਂ।
ਡੈਡੀ ਜਾਂਦਾ ਕਿ ਆਪਦੇ ਦੋਸਤਾਂ ਕੋਲੇ।
ਨਹੀਂ, ਇਹ ਡੈਡੂ ਜਾਂਦਾ, ਡੈਡੂ ਤਾਂ ਜਾਇਆ ਹੁੰਦਾ, ਡੈਡੂ ਦਿੱਲੀ ਜਾਇਆ ਹੁੰਦਾ, ਡੈਡੀ ਤਾਂ ਆਲ ਵਰਲਡ ਆਲ ਇੰਡੀਆ ਦੇ ਉਹ ਲਾਉਂਦਾ ਨਾ, ਗੇੜੇ ਲਾਉਂਦਾ।
ਉਹਦਾ ਕੰਮ ਆ ਡੈਡੂ ਦਾ।
ਬਸ ਇੱਕ ਵਾਰੀ ਅਸੀਂ ਦੂਰ ਗਏ ਸੀ, ਉਹ ਗਏ ਸੀ ਰਾਜਸਥਾਨ।
ਨਹੀਂ ਪੁੱਤ, ਆਪਾਂ ਬਹੁਤ ਵਾਰੀ ਜਾਏ ਆ।
ਹਾਂ, ਪਰ ਮੈਂ ਭੁੱਲੀ ਗਈ ਆ, ਮੈਨੂੰ ਬਸ ਉਹੀ ਯਾਦ ਆ।
ਤੂੰ ਤਾਂ ਨਿੱਕਾ ਸੀ ਨਾ।
ਨਹੀਂ, ਤੂੰ ਤਾਂ ਬਹੁਤ ਨਹੀਂ ਘੁੰਮੇ ਤਾਂ ਆਪਾਂ ਬਹੁਤ ਆ।
ਮੈਂ ਦਿੱਲੀ ਵੀ ਗਈ ਆ।
ਹਾਂ, ਦਿੱਲੀ ਵਾਰ ਤਾਂ ਤੈਨੂੰ ਬਹੁਤ ਵਾਰੀ ਲੈ ਕੇ ਗਏ ਅਸੀਂ ਦਿੱਲੀ ਤਾਂ।
ਦਿੱਲੀ ਕਿੰਨੇ ਵਾਰੀ ਗਿਆ ਤੂੰ?
ਦਿੱਲੀ ਮੈਂ ਗਈ ਸੀ ਜਦੋਂ ਮੈਂ ਸੀ ਦੋ ਸਾਲ ਦੀ ਸ਼ਾਇਦ, ਇੱਕ ਸਾਲ ਦੀ।
ਨਹੀਂ, ਤੂੰ ਸਵਾ ਮਹੀਨੇ ਦਾ ਸੀ ਜਦੋਂ ਦਾ ਤੂੰ ਜਾਣ ਲੱਗਿਆ ਤੇ ਸੱਤ ਸਾਲ ਦਾ ਹੋ ਗਿਆ ਤੂੰ ਦਿੱਲੀ ਹਰ ਛੇ ਮਹੀਨਿਆਂ ਦਾ ਛੇ ਮਹੀਨਿਆਂ ਬਾਅਦ ਤੂੰ ਗੇੜਾ ਲਾ ਕੇ ਆਉਂਦਾ ਰਿਹਾ ਦਿੱਲੀ ਦਾ।
ਸਤਾਰਾਂ ਦਿਨ ਦਾ ਸੀ। ਸਤਾਰਾਂ ਦਿਨਾਂ ਦਾ ਸੀ।
ਫੇਰ ਤੂੰ ਚੰਡੀਗੜ੍ਹ ਜਾਣ ਲੱਗ ਗਿਆ, ਫੇਰ ਤੈਨੂੰ ਫਤਿਹਗੜ੍ਹ ਸਾਹਿਬ ਵੀ ਲੈ ਗਏ।
ਫਿਰ ਹੁਣ ਮੈਂ ਚੰਡੀਗੜ੍ਹ ਜਾਣ ਲੱਗ ਗਈ।
ਹਾਂ
ਹੁਣ ਮੈਂ ਹੁਣ ਮੈਂ ਖਰੜ ਜਾਣ ਲੱਗ ਗਈ।
ਹਾਂ।
ਹੁਣ ਮੈਂ ਹੁਣ ਜਾਊ ਹਜੇ।
ਹਜੇ ਸਕੂਲ ਦਾ ਕੰਮ ਕੀਤਾ ਨਹੀਂ ਇਸ ਬੰਦੇ ਨੇ, ਸਕੂਲ ਦਾ ਕੰਮ ਨਹੀਂ ਕੀਤਾ ਹੈਗਾ। ਇਹ ਗੱਲਾਂ ਬਹੁਤ ਮਾਰਦਾ ਪਰ ਇਹ ਸਕੂਲ ਦਾ ਕੰਮ ਨਹੀਂ ਕੀਤਾ ਇਹਨੇ।
ਹਾਂ, ਹੁਣ ਮੈਂ ਹਜੇ ਮੈਂ ਮੁਕਤਸਰ ਵੀ ਜਾਣਾ।
ਮੁਕਤਸਰ ਕੀ ਆ?
ਮੁਕਤਸਰ ਮੇਰੇ ਮਾਮੇ ਦਾ ਪਿੰਡ ਆ, ਮੇਰੀ ਦਾਦੀ ਦੇ ਦਾਦੀ ਦੇ ਭਰਾ ਦਾ ਪਿੰਡ ਆ
ਨਹੀਂ। ਹਾਂ, ਨਹੀਂ ਉੱਥੇ ਜਾਣਾ ਕਾਹਤੋਂ ਆ, ਉਹ ਤਾਂ ਮੈਨੂੰ ਪਤਾ।
ਉੱਥੇ, ਕਿਉਂਕਿ ਮੈਨੂੰ ਇੱਕ ਸਾਲ ਤਾਂ ਹੋ ਹੀ ਗਿਆ ਹੋਊਗਾ ਗਏ ਨੂੰ, ਹਨਾ?
ਹੂੰ। ਅੱਛਾ, ਮੁਕ
ਮੈਂ ਰੋਟੀ।
ਕੋਲੀ ਪਈ ਆ। ਹਾਂ
ਠੀਕ, ਮੁਕਤਸਰ ਕੀ ਆ? ਮੁਕਤਸਰ ਮਾਘੀ ਦਾ ਮੇਲਾ ਲੱਗਾ।
ਮੈਂ ਮਕਸਦ ਡੈਡੂ ਦੇ ਨਾਮ ਤੇ ਆ।
ਹਾਂ, ਮੁਕਤਸਰ ਮਾਘੀ ਦਾ ਵੀ ਮੇਲਾ ਲੱਗਿਆ ਹੁਣ, ਉਹ ਵੀ ਆਊਗੀ
ਕੀ?
ਉੱਥੇ ਕੀ ਆ?
ਬਸੰਤ ਪੰਚਮੀ
ਹਾਂ,
ਉੱਥੇ ਡੈਡੂ ਦੇ ਕੀ ਆ?
ਤੇ ਖ
ਕੀ ਹੈ ਡੈਡੂ ਦੇ?
ਬਸੰਤੀ ਤੇ ਲੋਹੜੀ। ਲੋਹੜੀ ਤਾਂ ਬਸ
ਹਾਂਜੀ।
ਇਹ Navreet ਦਾ
ਪਰਸੋਂ ਲੋਹੜੀ ਆ।
ਮੇਰੀ ਸਬਜ਼ੀ ਇੱਕ ਚਮਚਾ ਹੀ ਲੈਣਾ।
ਹਾਰਲਿਕਸ ਵਾਲਾ ਦੁੱਧ
ਪਰਸੋਂ ਤਾਂ ਲੋਹੜੀ ਆ, ਮਤਲਬ ਕਿ ਹੈ ਹੀ ਕੱਲ ਆ ਲੋਹੜੀ।
ਹੈਗਾ, ਚਮਚਾ ਉਹ ਪਿਆ ਤਾਂ ਹੈ।
ਲੋਹੜੀ ਕੱਲ ਆ ਆਪਣੀ, ਕਿਉਂਕਿ ਅੱਜ ਤਾਂ ਚਲੋ ਅੱਜ ਦਾ ਦਿਨ ਤਾਂ ਗਿਆ ਹਨਾ, ਹੁਣ ਕੱਲ ਆ ਜੂਗੀ।
ਹੂੰ। ਕੱਲ ਨੂੰ ਕੀ ਕਰਨਾ
ਕੱਲ ਨੂੰ ਆਪਾਂ ਕੱਲ ਨੂੰ
ਵਾਲਾ ਬੰਪਰ ਪਾ ਕੇ ਆਵਾਂ।
ਹੈ?
ਕੱਲ ਨੂੰ ਕੱਲ ਨੂੰ ਕੱਲ ਨੂੰ ਆਪਾਂ ਨੂੰ ਬਾਲਣ ਇਕੱਠਾ
ਕੀ?
ਹਾਂ ਸਾਹਿਬ, ਲੋਹੜੀ ਬੰਪਰ ਪਾ ਕੇ ਆਵਾਂਗੇ।
ਕਰਨਾ।
ਕੱਲ ਨੂੰ ਕੱਲ ਨੂੰ ਇਹਦੀ ਆਨਲਾਈਨ ਕਲਾਸ ਆ, ਇਹਨੇ ਕੰਮ ਨਹੀਂ ਕੀਤਾ ਹੈਗਾ ਤੇ ਫਿਰ ਮੈਡਮ ਚੈੱਕ ਕਰੂਗੀ ਕੰਮ ਤੇ ਇਹਨੇ ਕੀਤਾ ਨਹੀਂ ਹੈਗਾ ਗਾ।
ਕੱਲ ਨੂੰ ਆਪਾਂ ਨੂੰ ਬਾਲਣ ਇਕੱਠਾ ਕਰਨਾ।
ਹੂੰ, ਲੈ ਤੇ
ਹੈਂ, ਫਿਰ ਕੱਲ ਨੂੰ ਫਿਰ ਉਹ ਕਲਾਸ ਲੱਗੂਗੀ ਇਹਦੀ। ਆ ਮੂੰਹ ਚ ਉਂਗਲ ਕਾਹਤੋਂ ਪਾਈ ਆ? ਹੈਂ, ਆਹ ਸਰਦਾਰ ਜੀ ਰੋਟੀ ਖਾਣ ਲੱਗ ਗਿਆ ਕਿ
ਆਉਂਦੇ ਸਾਰੇ ਅਮ ਨਮ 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 ਅਮ।
ਬਹੁਤ ਰੋਟੀ
ਸਬਜੀ ਸਭ ਨਹੀਂ ਆ।
ਪੂਰੀ।
ਦੱਸੋ ਕਿਹਦੀ ਆ? ਦੱਸੋ ਕਿਹਦੀ ਆ?
ਆਲੂ ਮਟਰ।
ਨਹੀਂ, ਦੱਸੋ। ਨਹੀਂ, ਦੱਸੋ।
ਹੂੰ, ਜੰਮੀ ਆ ਹਨਾ, ਜੰਮੀ ਆ।
ਇਹ
ਹੂੰ
ਇਹ ਮੱਖਣੀ ਆਲੂ ਮਟਰ।
ਹੂੰ। ਅੱਛਾ, ਮੱਖਣੀ ਦੱਸਣੀ ਭੁੱਲ ਗਿਆ।
ਹਮ।
ਜੀ। ਅਗਲੇ ਦਿਨ ਤੁਹਾਡਾ ਵਲੌਗ ਸਵਾਗਤ ਹੈ ਤੇ ਆਪਾਂ ਰਸੋਈ ਦੇ ਵਿੱਚ ਹੀ ਆ। ਪਾਣੀ ਆਪਾਂ ਕਰ ਕਰੀ ਜਾਂਦੇ ਗਰਮ ਤੇ ਰੋਟੀ ਦਾ ਟਾਈਮ ਹੋ ਗਿਆ। ਤੇ ਅੱਜ ਆਪਾਂ ਰੋਟੀ ਬਣਾਉਣ ਲੱਗੇ ਆ ਰਾਗੀ ਦੇ ਆਟੇ ਦੀ। ਦੇਖਦੇ ਆ ਕਿਵੇਂ ਦੀ ਬਣਦੀ ਆ। ਆਟਾ ਗੁੰਨ ਲਿਆ ਤੇ ਦੇਖਦੇ ਆ ਰਾਗੀ ਦੇ ਆਟੇ ਦੀ ਰੋਟੀ ਕਿਵੇਂ ਸਵਾਦ ਬਣਦੀ ਹੈ ਜਾਂ ਕਿਵੇਂ ਆ। ਦੇਖੋ, ਇਹ ਆਪਾਂ ਰਾਗੀ ਦੇ ਆਟਾ ਗੁੰਨ ਲਿਆ ਤੇ ਹੁਣ ਆਪਾਂ ਰਾਗੀ ਦੇ ਆਟੇ ਦੀ ਰੋਟੀ ਬਣਾਵਾਂਗੇ। ਇਹ ਛੋਟਾ ਜਿਹਾ ਲੈਣਾ ਹੁੰਦਾ ਪੇੜਾ, ਬਾਹਲਾ ਵੱਡਾ ਨਹੀਂ ਕਰਨਾ ਹੁੰਦਾ ਗਾ। ਤੇ ਬਣਾ ਕੇ ਤੇ ਫਿਰ ਤੁਹਾਨੂੰ ਦੱਸਦੇ ਰੋਟੀ ਕਿਵੇਂ ਬਣੀ ਆ। ਦੇਖੋ, ਰੋਟੀ ਆਪਾਂ ਲਈ ਆ ਵੇਲ। ਹੁਣ ਆਪਾਂ ਇਹਨੂੰ ਸੇਕ ਕੇ ਦੇਖਾਂਗੇ ਕਿਵੇਂ ਬਣਦੀ ਹੈ। ਫਸਟ ਐਕਸਪੀਰੀਅੰਸ ਰਾਗੀ ਦੀ ਰੋਟੀ ਦਾ। ਰਾਗੀ ਦੀ ਰੋਟੀ ਬਣ ਰਹੀ ਆ। ਦੇਖੋ, ਨਾਰਮਲ ਰੋਟੀ ਵਾਂਗੂ ਰੋਟੀ ਹੈ, ਬਸ ਥੋੜੀ ਜਿਵੇਂ ਮੱਕੀ ਦੀ ਰੋਟੀ ਹੁੰਦੀ ਆ ਅਕੜਾ ਫੜਦੀ ਆ, ਉਵੇਂ ਹੀ ਇਹ ਫੜਦੀ ਬਸ। ਇਹਦਾ ਪੱਕੀ ਦਾ ਵੀ ਨਹੀਂ ਪਤਾ ਲੱਗਦਾ ਗਾ। Navreet, ਹੋ ਗਿਆ ਸਕੂਲ ਦਾ ਕੰਮ ਤੋਂ?
ਨਹੀਂ।
ਕਿੰਨਾ ਰਹਿ ਗਿਆ?
ਇਹ ਵੀ ਕਿਹਦਾ
ਚਲੋ ਖਾਓ ਰੋਟੀ ਫਿਰ, ਟਾਈਮ ਹੋ ਗਿਆ। ਲਿਆਓ ਪਲੇਟ ਤੇ ਕੌਲੀ ਲਿਆਓ।
ਕਿਹਦਾ ਕਿਹਦਾ ਟਾਈਮ ਹੋ ਗਿਆ?
ਤੁਹਾਡਾ ਕਲਾਸ ਦਾ। ਇਹ Navreet ਦੱਸੂਗੀ, Navreet ਦੱਸੂਗੀ ਵੀ ਰਾਗੀ ਦੀ ਰੋਟੀ ਕਿਵੇਂ ਕਿੰਨੀ ਸਵਾਦ ਆ। ਠੀਕ ਆ Navreet, ਟੇਸਟ ਕਰੋ। ਸਬਜ਼ੀ ਨਾਲ ਲਓ, ਸਬਜ਼ੀ ਤਾਂ ਲਓ।
ਸਮਝ ਗਈ। ਇਹਨਾਂ ਨੂੰ ਸਾਰਾ ਕੰਮ ਮੇਰੇ ਤੋਂ ਹੀ ਟਰਾਈ ਕਰਾਉਣਾ ਹੁੰਦਾ ਹੈਗਾ।
ਹੂੰ, ਚੱਲ ਦੱਸ ਫਿਰ।
ਐਕਸਪੈਰੀਮੈਂਟ ਕਰ ਲਾਂ ਮੈਂ ਇਹਨਾਂ ਦੀ। ਰੋਟੀ ਵਰਕਿੰਗ ਆ।
ਰੋਟੀ ਕਰਕੇ ਆ। ਚਲੋ ਖਾ ਸਕਦੇ ਤੁਸੀਂ? ਓਕੇ, ਖਾਓ।
ਆਪ ਮੈਨੂੰ ਨਾ ਆਲੂ ਵਾਲੀ ਪਕਾ ਦੋਗੇ
ਹੂੰ ਨਹੀਂ, ਆਲੂ ਵਾਲੀ ਨਹੀਂ, ਅੱਜ ਇਹੀ ਰੋਟੀ ਬਣੂਗੀ।
ਜਾਂ ਫਿਰ ਇੱਕ ਤੁਸੀਂ ਮੈਨੂੰ ਅਹ, ਵਾਲੀ?
ਨਹੀਂ, ਫਟਾਫਟ ਕਰ, ਤੇਰੀ ਕਲਾਸ ਦਾ ਟਾਈਮ ਹੋ ਜਾਂਦਾ, ਫਟਾਫਟ। ਦੇਖੋ, ਇਹ ਆਪਣੀ ਸੈਕਿੰਡ ਰੋਟੀ ਬਿਲਕੁਲ ਵਧੀਆ ਪੱਕੀ ਆ। ਕੋਈ ਇਹਦੇ 'ਚ ਉਹ ਨਹੀਂ ਹੈਗਾ ਗਾ ਵੀ ਬਣਾਉਣੀ ਔਖੀ ਹੈ ਜਾਂ ਕੁਛ ਵੀ, ਬਹੁਤ ਸੌਖੀ ਬਣ ਜਾਂਦੀ ਆ। ਬਸ ਇਹ ਥੋੜ੍ਹੀ ਜਿਹੀ ਜਿਵੇਂ ਆਪਾਂ ਕਹਿ ਸਕਦੇ ਵੀ ਥੋੜ੍ਹੀ ਜਿਹੀ ਆਕੜਦੀ ਹੈ ਰੋਟੀ, ਹੋਰ ਕੁਛ ਨਹੀਂ ਹੈਗਾ। ਕਰਨ ਲੱਗੇ ਸੀਗੇ ਸਟਿਚਿੰਗ ਤੇ ਪਹਿਲਾਂ ਵਿੱਚ ਦੀ Navreet ਦੀਆਂ ਗਲਾਸਿਸ ਲਗਵਾਈਆਂ ਤੇ ਥੋੜ੍ਹਾ ਜਿਹਾ ਘਰੇ ਕੰਮ ਚੱਲ ਰਿਹਾ। ਤੇ ਹੁਣ ਆਪਾਂ ਕਰ ਰਹੇ ਸੀ ਸੂਟ ਦੀ ਸਟਿਚਿੰਗ। ਇਹ ਲਾਈਨਿੰਗ ਵਾਲਾ ਸੂਟ ਆ, ਪਹਿਲਾਂ ਲਾਈਨਿੰਗ ਅਟੈਚ ਕੀਤੀ, ਹੁਣ ਪਲੇਟਾਂ ਪੈ ਰਹੀਆਂ। ਤੇ ਇੱਥੇ ਆਪਾਂ ਕਰਦੇ ਹਾਂ ਵਲੌਗ the and. ਇੱਥੇ ਆਪਾਂ ਕਰਦੇ ਵਲੌਗ the and. ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ ਜੀ। Thank you.